ਸਿਆਣੇ ਕਹਿੰਦੇ ਨੇ, ਸ਼ੌਂਕ ਦਾ ਕੋਈ ਮੁੱਲ ਨਹੀਂ। ਅਜਿਹਾ ਹੀ ਸ਼ੌਂਕ ਪਾਲਿਆ ਹੋਇਆ ਹੈ ਸਰਦਾਰ ਸੁਲੱਖਣ ਸਿੰਘ ਜੌਹਲ, ਜਿਨ੍ਹਾਂ ਨੇ ਪੱਦੀ ਖਾਲਸਾ ਪਿੰਡ ਦੇ ਵਿੱਚ ਇੱਕ ਫਾਰਮ ਹਾਊਸ ਬਣਾਇਆ ਹੈ, ਪੈਰਾਡਾਈਜ਼ ਫਾਰਮ ਹਾਊਸ। ਇਸ ਫਾਰਮ ਦੇ ਵਿੱਚ ਦੁਨੀਆ ਭਰ ਦੇ ਬੂਟੇ ਲਗਾਏ ਨੇ। ਮੇਨ ਐਂਟਰੀ ਤੇ ਸੱਜੇ ਪਾਸੇ ਜੇ ਦੇਖਿਆ ਜਾਵੇ ਤੇ ਇੱਕ ਮਿਲਟਰੀ ਦਾ ਟਰੱਕ ਖੜ੍ਹਾ ਹੈ। ਵਾੜ ਲਗਾਈ ਹੈ, ਜਿਹਦੇ ਵਿੱਚ ਦੀ ਰਸਤਾ ਪਿਛਲੀ ਸਾਈਡ ਨੂੰ ਜਾਂਦਾ ਹੈ ਔਰ ਬਹੁਤ ਹੀ ਕਾਸਟਲੀ ਬੂਟੇ ਇੱਥੇ ਲਗਾਏ ਗਏ ਨੇ। ਗੇਟ ਬਹੁਤ ਮਜ਼ਬੂਤ ਲਗਾਇਆ ਗਿਆ ਹੈ ਔਰ ਬਿਲਕੁਲ ਸਾਹਮਣੇ ਅੰਦਰ ਵੜਦਿਆਂ ਹੀ ਕਿਸਾਨ ਭਵਨ ਬਣਾਇਆ ਹੈ ਆਪਣੇ ਬੈਠਣ ਉੱਠਣ ਦੇ ਲਈ, ਜਿਹਦੇ ਉੱਪਰ ਮੋਟਰਸਾਈਕਲ ਟੰਗਿਆ। ਆਹ ਇੱਕ ਰੇਲ ਦਾ ਡੱਬਾ ਹੀ ਲਿਆ ਕੇ ਖੜ੍ਹਾ ਕਰ ਦਿੱਤਾ ਹੈ ਤੇ ਜਿਹਦੇ ਵਿੱਚ ਬਾਰ ਬਣਾਈ ਹੋਈ ਹੈ ਔਰ ਨਾਲ ਖਜੂਰਾਂ ਦੇ ਦਰਖਤ ਨੇ। ਗ੍ਰੀਨਰੀ ਬਹੁਤ ਜ਼ਿਆਦਾ ਹੈ ਔਰ ਇਸ ਦੇ ਨਾਲ ਹੀ ਜੇ ਦੇਖਿਆ ਜਾਵੇ, ਇੱਕ ਟਾਵਰ ਲਾ ਕੇ ਉਹਦੇ ਉੱਤੇ ਸਪੀਕਰ ਲਗਾਏ ਹੋਏ ਨੇ, ਜਿਹਦੇ 'ਚ ਤੁਸੀਂ ਗੀਤ ਸੁਣ ਸਕਦੇ ਹੋ, ਹਲਕੀ ਹਲਕੀ ਟਿਊਨ ਸੁਣ ਸਕਦੇ ਹੋ। ਅਜਿਹਾ ਹੀ ਥੋੜ੍ਹੇ ਦਿਨ ਪਹਿਲਾਂ ਇੱਥੇ ਇੱਕ ਕਵੀ ਦਰਬਾਰ ਹੋਇਆ, ਜਿਹਦੇ ਵਿੱਚ ਸਨਮਾਨਿਤ ਕੀਤਾ ਐਡਵੋਕੇਟ ਐਸ ਐਲ ਵਿਰਦੀ ਜੀ ਨੂੰ। ਉਸ ਸਮੇਂ ਦੌਰਾਨ ਬਹੁਤ ਹੀ ਸ਼ੌਂਕ ਦੇ ਨਾਲ ਇਹਨਾਂ ਨੇ ਸਾਰੇ ਹੀ ਕਵੀਆਂ ਨੂੰ ਇੱਥੇ ਬੁਲਾਇਆ, ਆਪਣੇ ਫਾਰਮ ਹਾਊਸ ਤੇ ਸੇਵਾ ਕੀਤੀ ਉਹਨਾਂ ਦੀ। ਮੁਰਗੀ ਹੈ, ਹੋਰ ਵੀ ਮੁਰਗੀਆਂ ਹਨ ਦੇਸੀ ਬਿਲਕੁਲ। ਆਹ ਬੈਠਣ ਦੇ ਲਈ ਸੀਮਿੰਟ ਦੀ ਕੁਰਸੀ ਔਰ ਝੌਂਪੜੀ ਬਣਾਈ ਹੋਈ ਹੈ, ਜਿਹਦੇ ਵਿੱਚ ਵੰਨ ਸੁਵੰਨੀਆਂ ਪੁਰਾਣੇ ਰਿਵਾਜ ਦੀਆਂ ਲਾਈਟਾਂ ਲਗਾਈਆਂ ਗਈਆਂ ਨੇ। ਆਹ ਬਾਂਸ ਦੇ ਬਣਾ ਕੇ ਸਾਈਡਾਂ ਦੇ ਉੱਪਰ ਲਗਾਏ ਨੇ। ਕਾਨਿਆਂ ਦੀ ਛੱਤ ਹੈ। ਇਹਦੇ ਵਿੱਚ ਬੈਠ ਕੇ ਤੁਸੀਂ ਕੁਦਰਤ ਦਾ ਆਨੰਦ ਲੈ ਸਕਦੇ ਹੋ, ਕੁਦਰਤ ਦੇ ਨੇੜੇ ਹੋ ਸਕਦੇ ਹੋ, ਕੁਦਰਤ ਨਾਲ ਜੁੜ ਸਕਦੇ ਹੋ। ਸਭ ਤੋਂ ਵੱਡੀ ਜਿਹੜੀ ਗੱਲ ਹੈ, ਉਹ ਜੌਹਲ ਸਾਹਿਬ ਨੇ ਇਸ ਫਾਰਮ ਨੂੰ ਕੋਈ ਕਮਰਸ਼ੀਅਲ ਨਹੀਂ ਬਣਾਇਆ, ਸਗੋਂ ਆਪਣੇ ਸ਼ੌਂਕ ਨੂੰ ਪੂਰਾ ਕਰਨ ਲਈ, ਆਪਣੇ ਲਈ ਹੈ।
ਬਹੁਤ ਹੀ ਵਧੀਆ ਦਿੱਖ। ਮੇਨ ਜੀਟੀ ਰੋਡ ਤੋਂ ਥੋੜ੍ਹਾ ਪਿੱਛੇ ਹਟ ਕੇ ਚੜ੍ਹਦੇ ਪਾਸੇ ਫਗਵਾੜੇ ਤੋਂ ਗੁਰਾਇਆਂ ਨੂੰ ਜਾਂਦਿਆਂ ਇਹਨਾਂ ਦਾ ਫਾਰਮ ਹਾਊਸ ਹੈ, ਜਿਸ ਦੇ ਵਿੱਚ ਕੁਝ ਲੇਡੀਜ਼ ਬੈਠੀਆਂ ਹਨ, ਗੱਪਾਂ ਸ਼ੱਪਾਂ ਮਾਰ ਰਹੀਆਂ ਹਨ। ਇਹਨਾਂ ਦੀ ਇਸ ਹੱਟ ਦੇ ਵਿੱਚ ਉੱਪਰ ਦੇਸੀ ਪੱਖਾ ਲਗਾਇਆ ਗਿਆ, ਕਾਨੇ ਦੀ ਛੱਤ ਹੈ। ਖਜੂਰਾਂ ਅਣਗਿਣਤ ਨੇ, ਬੂਟੇ ਖਜੂਰਾਂ ਦੇ। ਔਰ ਇਸ ਦੇ ਨਾਲ ਹੀ ਬੈਠਣ ਦੇ ਲਈ ਦੋਸਤਾਂ ਮਿੱਤਰਾਂ ਦੇ ਲਈ ਪ੍ਰਬੰਧ ਕੀਤਾ ਹੈ। ਫੁਹਾਰੇ ਲਗਾਏ ਗਏ ਨੇ। ਇਹ ਫੁਹਾਰੇ ਜੇ ਇਹਦਾ ਪ੍ਰੈਸ਼ਰ ਵਧਾ ਦੇਣ ਤਾਂ ਬਹੁਤ ਉੱਚੇ ਤੱਕ ਜਾਂਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਉੱਪਰ ਹੋਰ ਕਿਚਨ ਵੀ ਬਣਾਈ ਹੋਈ ਹੈ ਓਪਨ, ਜਿੱਥੇ ਬੈਠ ਕੇ ਆਨੰਦ ਲੈ ਸਕਦੇ ਨੇ। ਆਹ ਇੱਕ ਬੁੱਤ ਲਗਾਇਆ ਹੋਇਆ ਹੈ ਭਗਤ ਸਿੰਘ ਜੀ ਦਾ। ਫਲਦਾਰ ਬੂਟੇ ਬਹੁਤ ਹਨ, ਆਹ ਚੀਕੂਆਂ ਦੇ ਬੂਟੇ ਨੇ ਔਰ ਮਸ਼ੀਨਰੀ ਬਹੁਤ ਹੈ। ਸਭ ਤੋਂ ਵੱਡੀ ਗੱਲ, ਜਿੰਨੀ ਵੀ ਮਸ਼ੀਨਰੀ ਤੁਹਾਨੂੰ ਅਸੀਂ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ, ਇਹ ਸਾਰੀ ਹੀ ਚਾਲੂ ਹਾਲਤ ਵਿੱਚ ਹੈ। ਇਹ ਨਹੀਂ ਵੀ ਕਬਾੜ ਦਾ ਲਿਆ ਕੇ ਸਮਾਨ ਰੱਖ ਲਿਆ, ਸਾਰੀ ਹੀ ਚੱਲਦੀ ਹੈ। ਆਹ ਪੁਰਾਣਾ ਇੰਜਣ, ਪੀਟਰ ਇੰਜਣ ਜਿਹਨੂੰ ਕਹਿੰਦੇ ਸੀ, ਇਹ ਵੀ ਚਾਲੂ ਹਾਲਤ ਵਿੱਚ ਹੈ। ਪੂਰਾ ਮੇਨਟੇਨੈਂਸ। ਫਾਰਮ ਹਾਊਸ ਜਾਂ ਫਾਰਮ ਇਕੱਲਾ ਬਣਾ ਹੀ ਨਹੀਂ ਲਿਆ, ਉਸ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਮੇਨਟੇਨ ਵੀ ਕੀਤਾ ਹੋਇਆ ਹੈ। ਪੱਕੇ ਮਾਲੀ ਰੱਖੇ ਹੋਏ ਹਨ ਜੌਹਲ ਸਾਹਿਬ ਨੇ। ਪਾਣੀ ਦਾ ਖਾਸ ਪ੍ਰਬੰਧ ਹੈ, ਧੁੱਪ ਦਾ ਸਿੱਧਾ। ਇਹ ਵੱਡੇ ਵੱਡੇ ਟਰੈਕਟਰ ਪੁਰਾਣੇ ਸਮੇਂ ਦੇ ਆਪਣੀ ਸ਼ੈੱਡ ਦੇ ਵਿੱਚ ਖੜ੍ਹੇ ਕੀਤੇ ਨੇ ਤੇ ਇਹਨਾਂ ਨੂੰ ਹਰ ਹਫ਼ਤੇ ਬਾਅਦ ਸੈਲਫ ਮਾਰ ਕੇ ਸਟਾਰਟ ਵੀ ਕਰਦੇ ਹਨ, ਇੱਧਰ ਉੱਧਰ ਘੁਮਾਉਂਦੇ ਵੀ ਹਨ। ਪਿਛਲੀ ਸਾਈਡ ਤੇ ਟਰੈਕਟਰ ਖੜ੍ਹੇ ਹਨ। ਆਹ ਇੱਕ ਪਿਛਲੇ ਪਾਸੇ ਦੇਖਣ ਨੂੰ ਇੱਕ ਵੈਨ ਖੜ੍ਹੀ ਹੈ, ਜਿਹੜੀ ਬਾਰ ਦਾ ਕੰਮ ਕਰਦੀ ਹੈ। ਜੇ ਕਿਤੇ ਇਹਨਾਂ ਨੇ ਆਊਟਿੰਗ ਤੇ ਜਾਣਾ ਹੈ, ਕੈਂਪਿੰਗ ਤੇ, ਤੇ ਇਹ ਇਹਦੇ ਵਿੱਚ ਚਲੇ ਜਾਂਦੇ ਨੇ। ਬਾਰ ਦਾ ਕੰਮ ਕਰਦੀ ਹੈ, ਪੈਟਰੋਲ ਪੰਪ ਹੈ, ਜੀਪ ਹੈ ਫੌਜੀਆਂ ਵਾਲੀ, ਤੇ ਹਵਾ ਭਰਨ ਦੇ ਲਈ ਵੀ ਆਪਣਾ ਹੀ ਸਮਾਨ ਟਰੈਕਟਰ ਦੇ ਪਿੱਛੇ ਰੱਖਿਆ ਹੋਇਆ ਹੈ। ਟਾਂਗਾ ਹੈ। ਇਹ ਟਾਂਗੇ ਦੇ ਉੱਪਰ ਕਦੀ ਸਫ਼ਰ ਕੀਤਾ ਜਾਂਦਾ ਸੀ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਦੇ ਲਈ। ਇਹ ਬੈਠਣ ਉੱਠਣ ਦੇ ਲਈ ਬਹੁਤ ਹੀ ਵਧੀਆ ਕਿਸਾਨ ਭਵਨ ਬਣਾਇਆ ਹੈ, ਜਿਹਦੇ ਵਿੱਚ ਆਪ ਵੀ ਇਹ ਕਦੀ ਰੁਕ ਜਾਂਦੇ ਹਨ।
ਔਰ ਇੱਕ ਆਹ ਦੇਖਣ ਵਾਲੀ ਚੀਜ਼ ਹੈ, 10-12 ਫੁੱਟ ਉੱਚਾ ਪੂਲ ਹੈ ਧਰਤੀ ਤੋਂ। ਉੱਪਰ ਚੜ੍ਹ ਕੇ ਇਸ ਪੂਲ ਦੇ ਵਿੱਚ ਜਾਇਆ ਜਾਂਦਾ ਹੈ, ਜਿਹਦਾ ਪਾਣੀ ਬਹੁਤ ਸਾਫ਼ ਹੈ। ਔਰ ਇਸ ਪਾਣੀ ਨੂੰ ਜਦੋਂ ਖਾਲੀ ਕਰਦੇ ਨੇ ਸਫਾਈ ਵਾਸਤੇ, ਤੇ ਇਹ ਪਾਣੀ ਵੇਸਟ ਨਹੀਂ ਜਾਂਦਾ। ਇਹ ਸਿੱਧਾ ਪਾਣੀ ਬੂਟਿਆਂ ਨੂੰ ਲੱਗਦਾ ਹੈ ਜਾਂ ਜਿਹੜੀਆਂ ਇੱਥੇ ਸਬਜ਼ੀਆਂ ਬੀਜੀਆਂ ਜਾਂਦੀਆਂ ਉਹਨਾਂ ਨੂੰ ਲੱਗਦਾ ਹੈ। ਤੇ ਜੇ ਕੁਦਰਤ ਦੇ ਵਿਊ ਨੂੰ ਦੇਖਣਾ ਹੈ ਤੇ ਬੈਠਣ ਲਈ ਆਹ ਉੱਪਰ ਵੀ ਇਸ ਦੇ ਬਿਲਕੁਲ ਕੋਲ ਟੇਬਲ ਲਾ ਕੇ, ਕੁਰਸੀਆਂ ਲਾ ਕੇ ਥੱਲੇ ਦੇ ਵਿਊ ਨੂੰ ਦੇਖਣ ਲਈ ਸ਼ੌਂਕ ਪੂਰਾ ਕੀਤਾ ਹੋਇਆ ਹੈ ਜੌਹਲ ਸਾਹਿਬ ਨੇ। ਸੁਲੱਖਣ ਸਿੰਘ ਜੌਹਲ ਦਾ ਵੈਸੇ ਵੀ ਕਾਫੀ ਨਾਂ ਹੈ ਫਗਵਾੜਾ ਏਰੀਏ ਦੇ ਵਿੱਚ। ਬਹੁਤ ਮਿਲਣਸਾਰ ਹਨ, ਮਿਲਾਪੜੇ ਹਨ, ਹਰ ਵਿਅਕਤੀ ਦੇ ਕੰਮ ਆਉਂਦੇ ਨੇ। ਇਹ ਇਨਸਾਨ ਇੱਕ ਰੱਬੀ ਰੂਹ ਹਨ, ਜਿਨ੍ਹਾਂ ਨੇ ਇੱਕ ਅਜਿਹਾ ਫਾਰਮ ਬਣਾਇਆ ਹੋਇਆ ਹੈ, ਜਿਹੜਾ ਕਿ ਇੱਥੇ ਲਾਗੇ ਚਾਗੇ ਦੁਆਬੇ 'ਚ ਮੈਨੂੰ ਨਹੀਂ ਲੱਗਦਾ ਕਿਸੇ ਕੋਲ ਹੋਵੇ, ਤੇ ਜੇ ਕਿਸੇ ਨੇ ਬਣਾਇਆ ਵੀ ਹੋਏਗਾ, ਪਰ ਇੰਨੀ ਮੇਨਟੇਨੈਂਸ ਨਹੀਂ ਹੋਏਗੀ, ਗ੍ਰੀਨਰੀ ਨਹੀਂ ਹੋਏਗੀ ਇੰਨੀ। ਹਰ ਚੀਜ਼ ਦੁਨੀਆ ਦੀ ਇੱਥੇ ਇਹਨਾਂ ਨੇ ਰੱਖੀ ਹੈ। ਆਹ ਬੈਠਣ ਲਈ ਹੈ। ਔਰ ਇਹਦੇ ਨਾਲ ਤੁਹਾਨੂੰ ਇੱਕ ਮੈਂ ਹੋਰ ਚੀਜ਼ ਦਿਖਾਉਣਾ ਕਿ ਜੌਹਲ ਸਾਹਿਬ ਨੇ ਜਿਸ ਤਰ੍ਹਾਂ ਪੁਰਾਣੇ ਚੁੱਲ੍ਹੇ ਚੌਂਕੇ ਹੁੰਦੇ ਸੀ, ਉਸ ਤਰ੍ਹਾਂ ਦੇ ਚੁੱਲ੍ਹਾ ਚੌਂਕਾ ਵੀ ਆਹ ਦੇਖੋ ਬਣਾਇਆ ਹੋਇਆ ਮਿੱਟੀ ਦਾ। ਇਹਦੇ ਨਾਲ ਮਿਲਟਰੀ ਦਾ ਇੱਕ ਟਰੱਕ ਖੜ੍ਹਾ ਕੀਤਾ ਹੈ। ਬਿਲਕੁਲ ਪੁਰਾਣੀ ਵਿਰਾਸਤ ਨੂੰ ਸਾਂਭ ਕੇ ਰੱਖਿਆ ਹੈ। ਆਹ ਲਾਲਟਿਨ ਹੈ, ਜਿਹਦੇ 'ਚ ਤੇਲ ਪਾ ਕੇ ਲਾਈਟ ਕਰਨ ਵਾਸਤੇ ਪਹਿਲੇ ਸਮਿਆਂ ਦੇ ਵਿੱਚ ਇਸ ਨੂੰ ਚਲਾਇਆ ਜਾਂਦਾ ਸੀ ਤੇ ਰੋਸ਼ਨੀ ਹੁੰਦੀ ਸੀ ਰਾਤ ਦੇ ਸਮੇਂ 'ਚ। ਆਹ ਚੁੱਲ੍ਹੇ ਨੇ, ਇੱਕ ਵੱਡਾ ਚੁੱਲ੍ਹਾ ਹੈ ਲੋਹ ਵਾਲਾ, ਜੇ ਜ਼ਿਆਦਾ ਰੋਟੀਆਂ ਪਕਾਉਣੀਆਂ ਹਨ ਤੇ ਵੱਡੀ ਲੋਹ ਰੱਖ ਕੇ ਤੇ ਰੋਟੀ ਪਕਾਈ ਜਾਂਦੀ। ਇੱਕ ਛੋਟਾ ਚੁੱਲ੍ਹਾ ਹੈ। ਇਸ ਦੇ ਨਾਲ ਹੀ ਇੱਕ ਰੂਮ ਬਣਿਆ, ਜਿਹਦੀ ਛੱਤ ਵੀ ਕੱਚੀ ਹੈ, ਕਾਨਿਆਂ ਵਾਲੀ ਹੈ, ਬਾਂਸ ਵਾਲੀ ਹੈ ਤੇ ਕੱਚਾ ਕੋਠਾ ਹੈ। ਦਰਵਾਜ਼ੇ ਪੁਰਾਣੇ ਰਿਵਾਜ ਦੇ ਨੇ। ਆਹ ਵਿੱਚ ਦੀਵਾ ਰੱਖਣ ਲਈ ਥਾਂ ਬਣਿਆ ਹੋਇਆ ਹੈ। ਇਹ ਅੰਦਰ ਦੀ ਹਵਾ ਨਿਕਲਣ ਵਾਸਤੇ ਤਾਕੀ ਹੈ, ਜਿਹਦੇ ਵਿੱਚ ਸਾਰਾ ਹੀ ਵਿਊ ਬਾਹਰ ਦਿਖਦਾ ਹੈ। ਪੁਰਾਣੀ ਕਿਸਮ ਦੀ ਅਲਮਾਰੀ ਹੈ। ਆਹ ਉੱਪਰ ਦੁੱਧ ਕਾੜ੍ਹਨ ਲਈ ਰੱਖਣ ਲਈ ਪਿੰਜਰਾ ਉਹਦਾ ਹੈ।
ਚਰਖੇ ਹਨ, ਵਲਟੋਹੀਆਂ ਹਨ, ਗਾਗਰਾਂ ਨੇ, ਮਾਈਕ੍ਰੋਵੇਵ ਹੈ। ਆਹ ਬਿਜਲੀ ਦੇ ਸਵਿੱਚ ਵੀ ਪੁਰਾਣੇ ਰਿਵਾਜ ਦੇ ਨੇ। ਜੱਗ ਹੈ, ਮੱਗ ਹੈ, ਕਹੀਂ ਦੀਆਂ ਥਾਲੀਆਂ ਨੇ, ਸੁਰਾਹੀਆਂ ਨੇ। ਇਸੇ ਤਰ੍ਹਾਂ ਇੱਥੇ ਬੈੱਡ ਲਾਇਆ ਹੋਇਆ ਹੈ ਦੇਸੀ, ਪਹਿਲਾਂ ਜਿਹੜੇ ਸੀ ਉਹਨੂੰ ਹੀ। ਸੀਨਰੀ ਬਹੁਤ ਵਧੀਆ ਅੰਦਰ ਹੱਥ ਦੀ ਬਣਾਈ ਹੋਈ ਲਗਾਈ ਹੈ। ਔਰ ਇਸ ਦੇ ਨਾਲ ਹੀ ਬਾਹਰਲੀ ਸਾਈਡ ਤੇ ਬਲਦਾਂ ਨੂੰ ਦੌੜਾਉਣ ਵਾਸਤੇ ਰੇਹੜੀ ਹੈ, ਟਾਂਗਾ ਹੈ ਔਰ ਸਫਾਈ ਬਹੁਤ ਜ਼ਿਆਦਾ ਹੈ। ਜਿਹੜੀ ਮੇਨ ਦੇਖਣ ਵਾਲੀ ਗੱਲ ਹੈ, ਜਿੱਥੇ ਰੇਲ ਦਾ ਡੱਬਾ ਰੱਖਿਆ ਹੈ, ਉਹਦੇ ਨਾਲ ਹੀ ਪਿਛਲੇ ਪਾਸੇ ਮੁਰਗੀਆਂ ਦਾ ਖਡੋਲਾ ਹੈ, ਜਿਹਦੇ ਵਿੱਚ ਮੁਰਗੀਆਂ ਨੇ, ਚਕੋਰਾਂ ਨੇ, ਛੋਟੇ ਜਾਨਵਰ ਇਹਦੇ ਵਿੱਚ ਰੱਖਦੇ ਨੇ। ਔਰ ਇਸ ਦੇ ਨਾਲ ਹੀ ਬਿਲਕੁਲ ਵੇਲਣਾ ਹੈ। ਇਹ ਵੇਲਣਾ ਰਸ ਪੀਣ ਲਈ ਗੰਨੇ ਦਾ
ਰੱਖਿਆ ਹੋਇਆ ਹੈ।